ਕੇਜਰੀਵਾਲ ਦੀ ਸਕਿਉਰਿਟੀ ਪੰਜਾਬ ਦਾ ਕੀ ਕੰਮ ਆ ਆ ਸਕਿਉਰਿਟੀ ਦੇ ਆਰਡਰ ਨੇ ਸਭ ਤੋਂ ਪੁੱਤੇ ਪੰਜਾਬ ਪੁਲਿਸ ਨੇ ਲਿਸਟ ਆਫ ਪ੍ਰੋਟੈਕਟਿਡ ਪਰਸਨਸ ਆਫ ਪੰਜਾਬ ਸਟੇਟ ਸਭ ਤੋਂ ਪਹਿਲਾਂ ਕਹੋਣਾ ਅਰਵਿੰਦ ਕੇਜਰੀਵਾਲ ਕਿਸੇ 3 ਕਰੋੜ ਬੰਦੇ ਦਾ ਪੰਜਾਬ ਪੁਲਿਸ ਦੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਉਹਨਾਂ ਨੂੰ ਪ੍ਰੋਟੈਕਟ ਕਰਨਾ ਮੈਂ ਜਵਾਬ ਚਾਹਨਾ ਪੰਜਾਬ ਪੁਲਿਸ ਤੋਂ ਜਾਂ ਹੋਮ ਮਿਨਿਸਟਰ ਕਿਉਂਕਿ ਸੀਐਮ ਨੇ ਕੀ ਕੇਜਰੀਵਾਲ ਪੰਜਾਬੀ ਆ ਕੀ ਕੇਜਰੀਵਾਲ ਪੰਜਾਬ ਦਾ ਹੈ ਕੀ ਪੰਜਾਬ ਪੰਜਾਬ ਚੋਂ ਦੀ ਵੋਟ ਬਣੀ ਹੋਈ ਆ ਕੀ ਉੱਥੇ ਦਾ ਉਹਦਾ ਆਧਾਰ ਕਾਰਡ ਬਣਿਆ ਹੋਇਆ ਮੈਨੂੰ ਸਮਝਾਏ ਤਾਂ ਸਹੀ ਨਾ ਵੀ ਪੰਜਾਬ ਦੀ ਕਿਉਂ ਜ਼ਿੰਮੇਵਾਰੀ ਬਣਦੀ ਆ ਪੰਜਾਬ ਦੀ ਜ਼ਿੰਮੇਵਾਰੀ ਸਾਰੇ 3 ਕਰੋੜ ਪੰਜਾਬੀਆਂ ਨੂੰ ਉਹਨਾਂ ਦੀ ਸਕਿਉਰਿਟੀ ਕਰਨਾ ਹੈ ਨਾ ਕਿ ਕੋਈ ਦਿੱਲੀ ਚ ਬੈਠਾ ਹੈ ਜਿਹੜਾ ਉਹਦੀ ਸਕਿਉਰਿਟੀ ਕਰਨਾ ਜਿਹੜਾ ਸਾਡੇ ਨਾਲ ਕੋਈ ਵਾਅਦਾ ਨਹੀਂ ਉਹਦੀ ਸਕਿਉਰਿਟੀ ਦੀ ਜ਼ਿੰਮੇਵਾਰੀ ਸੈਂਟਰਲ ਸਰਕਾਰ ਦੀ ਹੈ ਸਟੇਟ ਗਵਰਨਮੈਂਟ ਦੀ ਹੈ ਬਾ ਦਿੱਲੀ ਸਰਕਾਰ ਦੀ ਹੈ ਜਿੱਥੇ ਤਾਂ ਉਹ ਚੀਫ ਮਿਨਿਸਟਰ ਉਹਨੂੰ ਆਪਣੇ ਤੇ ਹੀ ਭਰੋਸਾ ਹੈ ਨਹੀਂਗਾ ਆਪਣੀ ਸਰਕਾਰ ਤੇ ਹੀ ਉਹਦੇ ਸੀਐਮ ਆ ਜਿਹੜੀ ਆਤਿਸ਼ੀ ਉੱਤੇ ਵੀ ਭਰੋਸਾ ਹੈ ਨਹੀਂਗਾ ਦਿੱਲੀ ਸਰਕਾਰ ਦਿੱਲੀ ਅਸੀਂ ਆ ਹੁਣ ਦਿੱਲੀ ਚ ਆਏ ਹੋਏ ਆ ਮੈਂ ਦਿੱਲੀ ਚ ਹਾਂ ਤੁਸੀਂ ਸਭ ਕੁਝ ਜਾਣਦੇ ਹੋ ਮੇਰੇ ਕੋਲ ਇਸ ਵੇਲੇ ਪੰਜਾਬ ਪੁਲਿਸ ਦੀ ਸਕਿਉਰਿਟੀ ਹੈ ਮੇਰੇ ਕੋਲ ਦਿੱਲੀ ਪੁਲਿਸ ਦੀ ਸਕਿਉਰਿਟੀ ਹੈ ਨਾ ਕੋਈ ਵੀ ਚੀਫ ਮਿਨਿਸਟਰ ਉਰੇ ਆਉਂਦਾ ਕੋਈ ਵੀ ਗਵਰਨਰ ਆਉਂਦਾ ਆਰਾਊਂਡ ਡਿਪਲੋਮੈਟ ਆਉਂਦਾ ਕੋਈ ਪ੍ਰੈਜ਼ੀਡੈਂਟ ਆਉਂਦਾ ਉਹਦੀ ਕੌਣ ਸਕਿਉਰਿਟੀ ਕਰਦਾ ਦਿੱਲੀ ਪੁਲਿਸ ਹੀ ਸਕਿਉਰਿਟੀ ਕਰਦੀ ਆ ਨਾ ਇੱਕ ਕਹਿ ਜੀਆਂ ਗੱਲਾਂ ਕਰਦੇ ਹਾਂ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਜਵਾਬ ਦਿਓ ਜੀ ਇਹਦਾ ਤੁਸੀਂ ਆਪ ਦੱਸੋ ਵੀ ਤੁਹਾਨੂੰ ਥ੍ਰੈਟ ਆ ਤੁਹਾਨੂੰ ਸਕਿਉਰਿਟੀ ਥ੍ਰੈਟ ਆ ਤੁਹਾਡੇ ਕੋਲ ਪੰਜਾਬ ਪੁਲਿਸ ਵੀ ਆ ਪਰ ਸੈਂਟਰ ਦਾ ਥ੍ਰੈਟ ਆ ਤੁਹਾਡੇ ਕੋਲ ਤੁਹਾਡੇ ਘਰ ਦੀ ਜਿੱਥੇ ਵੀ ਤੁਸੀਂ ਰਹਿੰਦੇ ਹੋ ਚਾਹੇ ਕਪੂਰਥਲਾ ਹੋਵੇ ਚਾਹੇ ਦਿੱਲੀ ਚਾਹੇ ਪੰਜਾਬ ਤੁਹਾਡੇ ਉਹ ਸਾਰੇ ਘਰ ਦੀ ਸੁਰੱਖਿਆ ਸੈਂਟਰ ਗਵਰਨਮੈਂਟ ਦੀਆਂ ਏਜੰਸੀਆਂ ਜੇ ਤੁਹਾਨੂੰ ਵਿਸ਼ਵਾਸ ਨਹੀਂ ਤੁਸੀਂ ਕਹਿੰਦੇ ਹੋ ਫਿਰ ਤੁਹਾਡੇ ਘਰ ਦੀ ਸੁਰੱਖਿਆ ਕਿਉਂ ਸੀਆਰਪੀ ਦੇ ਕੋਲ ਆ ਜੀ ਸਾਰੇ ਆਫੀਸਰ ਨੇ ਜਿਹੜੇ ਉਹ ਸੀਆਰਪੀ ਦੇ ਆ ਉਦੋਂ ਬਾਅਦ ਜਿਹੜੇ ਤੁਹਾਡੇ ਨਾਲ ਅ ਦਿੱਲੀ ਵੀ ਜਿੱਥੇ ਵੀ ਫਿਰ ਰਹੇ ਹੋਣਗੇ ਦੇਖ ਲਿਓ ਅਗਲੀ ਗੱਡੀ ਵੀ ਸੀਆਰਪੀ ਦੀ ਹੋਏਗੀ ਭਗਵੰਤ ਸਹਾਣਾ ਮਾਨ ਨਾਲ ਪਿਛਲੀ ਗੱਡੀ ਵੀ ਸੀਆਰਪੀ ਦੀ ਹੋਏਗੀ ਇੱਕ ਦਿੱਲੀ ਪੁਲਿਸ ਦੀ ਹੋਏਗੀ ਅੱਗੇ ਇੱਕ ਪਿੱਛੇ ਦਿੱਲੀ ਪੁਲਿਸ ਦੀ ਹੋਏਗੀ ਇਸ ਕਰਕੇ ਜੇ ਤੁਹਾਨੂੰ ਸਿਕਿਉਰਿਟੀ ਥ੍ਰੈਟ ਆ ਤੁਹਾਨੂੰ ਸੀਆਰਪੀ ਦਿੱਤੀ ਹੋਏ ਨਾਲ ਪੰਜ ਪੰਜਾ ਪੁਲਿਸ ਮਿਲੀ ਹੈ ਜੇ ਤੁਹਾਨੂੰ ਵਿਸ਼ਵਾਸ ਨਹੀਂ ਵਾਪਸ ਕਰ ਦਿਓ ਤੁਸੀਂ ਤੁਸੀਂ ਕਹੋ ਮੈਂ ਨਹੀਂ ਲੈਂਦਾ ਸੀਆਰਪੀ ਮੈਨੂੰ ਤਾਂ ਲੋੜ ਨਹੀਂ ਜੀ ਮੈਂ ਨਹੀਂ ਲੈਣੇ ਸੀਆਰਪੀ ਦੇ ਆਫੀਸਰ ਵਾਪਸ ਕਰ ਲਓ ਸਾਰੇ ਜੇ ਤੋਨੋ ਥ੍ਰੈਟਾਂ ਸੈਂਟਰਲ ਗਵਰਨਮੈਂਟ ਨੇ ਦਿੱਤੇ ਜਿੱਥੇ ਸੀਐਮ ਨੂੰ ਕਿਸੇ ਪਾਰਟੀ ਦਾ ਇਸ ਵੇਲੇ ਚਾਹ ਨਹੀਂ ਆ ਫਰੂਕ ਅਬਦੁੱਲਾਹ ਸਾਹਿਬ ਉਹਨਾਂ ਨੂੰ ਥ੍ਰੈਟਾ ਐਨਐਸਜੀ ਨੈਸ਼ਨਲ ਸਕਿਉਰਿਟੀ ਗਾਰਡ ਉਹਨਾਂ ਕੋਲ ਨੇ ਇਸੇ ਤਰੀਕੇ ਨਾਲ ਸਾਡੇ ਗੁਲਾਮ ਰਵੀਜ਼ਾਦ ਨੇ ਕਿਸੇ ਪਾਰਟੀ ਨਾਲ ਸੰਬੰਧ ਦੇ ਉਹਨਾਂ ਨੂੰ ਥ੍ਰੈਟਾ ਉਹਨਾਂ ਕੋਲ ਨੈਸ਼ਨਲ ਸਕਿਉਰਿਟੀ ਗਾਰਡ ਐਨਐਸਜੀ ਨੇ ਐਹੀ ਬਾਕੀ ਚੀਫ ਮਿਨਿਸਟਰ ਜਿਨ੍ਹਾਂ ਨੂੰ ਥ੍ਰੈਟਾ ਸੈਂਟਰਲ ਵੱਲੋਂ ਕਿਸ ਕੋਲ ਸੀਆਰਪੀ ਹੈ ਕਿਸੇ ਕੋਲ ਸੀਆਈਐਸਐਫ ਹੈ ਇਸ ਕਰਕੇ ਜਿਹਨੂੰ ਥ੍ਰੈਟਾ ਉਸ ਹੱਬਨਾ ਕੈਟੇਗਰੀਜ਼ ਹੁੰਦਾ ਅੱਜ ਸੁਖਵੀਰ ਸਿੰਘ ਬਾਦਲ ਆ ਉਹਨਾਂ ਕੋਲ ਸੀ ਗੋਲੀ ਵੱਜੀ ਉਹਨਾਂ ਦੇ ਹੁਣ ਥ੍ਰੈਟ ਸੀ ਇਸ ਕਰਕੇ ਇਹ ਤਾਂ ਯਾਰ ਵਨ ਟੇ ਖੇਲਣ ਵਾਲੇ ਪਲੇਅਰ ਨੇ ਇਹਨਾਂ ਨੇ ਕਦੇ ਬਾਰਡਰ ਦੇਖਿਆ ਆ ਮੈਂ ਹੈਰਾਨ ਹੋ ਜਨਾ ਕਈ ਵਾਰ ਭਗਵੰਤ ਮਾਨ ਦਾ ਦੂਜਾ ਨਾਮ ਆ ਸੀਐਮ ਸਾਹਿਬ ਦਾ ਤੀਜਾ ਨਾਮ ਕੀ ਦਾ ਰਾਗਵ ਚੱਡੇ ਦਾ ਤੇ ਇਹਨਾਂ ਤੋਂ ਕੈਪਟਨ ਸਾਹਿਬ ਦਾ ਤਾਂ ਥੱਲੇ ਪ੍ਰਕਾਸ਼ ਸਿੰਘ ਬਾਦਲ ਦੀ ਉਹ ਤਾਂ ਨਹੀਂ ਰਹੇ ਹੁਣ ਰਾਗਵ ਚੱਡਾ ਆ ਬੰਦੇ ਨੂੰ ਮੈਂ ਕਹਿਣਾ ਨਹੀਂ ਚਾਹਤ ਪੰਜਾਬੀ ਚ ਕਹਾਵਤ ਆ ਕਹਿਣੀ ਪੈ ਰਹੀ ਆ ਇਹਨੇ ਕਦੇ ਕੁੱਤੇ ਦੇ ਸੋਟੀ ਮਾਰੀ ਆ ਇਨ ਕਿਸ ਚੀਜ਼ ਦੀ ਚਲੋ ਇਹ ਪੰਜਾਬ ਤੋਂ ਐਮਪੀ ਆ ਮੈਂ ਫਿਰ ਵੀ ਕਹਿਣਾ ਪਰ ਇਹਨੂੰ ਸੈਂਕੜੇ ਕਰੋੜ ਰੁਪਈਆ 70 ਬੰਦੇ ਦਿੱਤੇ ਹੋਏ ਆ ਜਿਹਨੇ ਤੋਹੀਨ ਕੀਤੀ ਪੰਜਾਬ ਦੀ ਉਥੇ ਆਪਣੇ ਜਦੋਂ ਵਿਆਹ ਸੀ ਜਿੰਨੇ ਵੀ ਗੈਸਟ ਆਏ ਉਹ ਟਾਕੀਆਂ ਵੀ ਪੰਜਾਬ ਪੁਲਿਸ ਦੇ ਸਾਢੇ 6 6 ਸਾਢੇ 6 6 ਫੁੱਟ ਦੇ ਨੌਜਵਾਨਾਂ ਤੋਂ ਖਲਾਈਆਂ ਇਹ ਬੰਦੇ ਨੇ ਉਹਦਾ ਹਿਸਾਬ ਵੀ ਕਰਾਂਗੇ ਪਰ ਜਿੱਥੇ ਤੱਕ ਸਿਕਿਉਰਿਟੀ ਦਾ ਮਤਲਬ ਆ ਹਮ ਇੰਨਾ ਛੋਡੇ ਚੈਨਲ ਤੇ ਕਹਿ ਦਿੰਨਾ ਐਜ਼ ਇੱਕ ਮਿਨਿਸਟਰ ਹੋਣ ਦੇ ਕੋਈ ਵੀ ਥ੍ਰੈਟ ਗੋਲੀ ਬੰਬ ਕੋਈ ਵੀ ਚੀਜ਼ ਦੇਸ਼ ਵਿਰੋਧੀ ਕੇਜਰੀਵਾਲ ਸਾਹਿਬ ਕੋਈ ਝਾਕ ਨਹੀਂ ਸਕਦਾ ਕੇਜਰੀਵਾਲ ਸਾਹਿਬ ਵੱਲ ਇਹ ਸੈਂਟਰ ਤੇ ਦੇਬੀ ਦਿੱਲੀ ਪੁਲਿਸ ਦੀ ਮੈਂ ਜ਼ਿੰਮੇਵਾਰੀ ਨਾ ਇਹ ਗੱਲ ਕਹਿ ਸਕਦਾ ਹਾਂ ਉਹ ਕੋਈ ਕਿਸੇ ਨੇ ਕੋਈ ਬੰਟਾ ਮਾਤਾ ਕਿਸੇ ਨੇ ਕੋਈ ਪਾਣੀ ਸਿੱਟਤਾ ਕੋਈ ਕਿਸੇ ਨੇ ਕੋਈ ਗਲਾਬ ਜਾਮਨ ਕੋਈ ਰਸਗੁਲਾ ਕੋਈ ਕੋਈ ਪੱਥਰ ਕੰਕਰ ਜਿਹੜਾ ਉਹ ਆਮਰਵਾ ਸਕਦੇ ਉਹਦੀ ਸਾਡੀ ਜ਼ਿੰਮੇਵਾਰੀ ਨਹੀਂ ਉਹ ਉਹਨਾਂ ਨੇ ਕਰਨਾ ਹੀ ਕਰਨਾ ਆਉਣ ਵਾਲੇ ਦੇ ਸੇ ਥੱਪੜ ਮਾਰਤਾ ਕਿਸੇ ਨਾਲ ਉਹਦਾ ਕੀ ਕਰਾਂਗੇ ਅਸੀਂ ਉਹ ਉਹਨਾਂ ਨੇ ਕਰਨਾ ਹੀ ਕਰਨਾ ਹੈ ਬਾਕੀ ਉਹਨਾਂ ਦੀ ਕੋਈ ਦਿੱਲੀ ਪੁਲਿਸ ਤੇ ਸੈਂਟਰਲ ਪੁਲਿਸ ਦੇ ਹੁੰਦੇ ਸਕਿਉਰਿਟੀ ਹੁੰਦੇ ਕੋਈ ਝਾਕ ਨਹੀਂ ਸਕਦਾ ਨਾ ਉਹਨਾਂ ਦੇ ਬਾਕੀ ਕਿਸੇ ਮਿਨਿਸਟਰਾਂ ਵੱਲ ਇਹ ਜ਼ਰੂਰ ਆ ਵੀ ਆਉਣ ਵਾਲੇ ਦਿਨਾਂ ਚੋ ਡਿਜ਼ਾਈਨ ਜ਼ਰੂਰ ਕਰ ਰਹੇ ਆ ਵੀ ਕਿਸੇ ਸਿੱਖ ਨਾਲ ਪਗੜੀ ਧਾਰੀ ਨਾਲ ਕੋਈ ਭਾਜੀਪੀ ਦਾ ਨੌ ਲਾ ਕੇ ਉਤੇ ਉਹਦੀ ਪਗੜੀ ਨਾਲ ਛੇੜਖਾਲੀ ਕਰ ਸਕਦੇ ਆ ਪਗੜੀ ਦਸਤਾਰ ਨਾਲ ਵੀ ਅਦਵੀ ਕਰ ਸਕਦੇ ਆ ਕੋਈ ਹਿੰਦੂ ਮੁਸਲਮਾਨ ਦਾ ਫਸਾਦ ਕਰ ਸਕਦੇ ਉਹ ਉਹਨਾਂ ਦੇ ਜ਼ਰੂਰ ਜੋ ਪੰਜਾਬ ਤੋਂ ਸਾਨੂੰ ਪਤਾ ਲੱਗਿਆ ਹੈ ਉਹ ਉਹਨਾਂ ਦੀ ਪੂਰੀ ਤਿਆਰੀ ਹੈ ਕਿਉਂਕਿ ਉਹ ਇਸ ਵੇਲੇ ਪਿੱਛੇ ਜਾ ਰਹੇ ਆ ਬੜਾ ਮੁਕਾਬਲਾ ਹੈ ਜਿਹੜਾ ਉਹ ਜ਼ਬਰਦਸਤ ਹੋਇਆ ਪਿਆ ਨਹੀਂ ਦੋ ਚੀਫ ਮਿਨਿਸਟਰ ਯਾਰ ਆਤਿਸ਼ੀ ਤੇ ਭਗਵੰਤ ਮਾਨ ਦੋ ਚੀਫ ਮਿਨਿਸਟਰ ਬੈਠੇ ਰੋ ਰਹੇ ਆ ਹਾਏ ਕੇਜਰੀਵਾਲ ਹਾਏ ਕੇਜਰੀਵਾਲ ਜਦੋਂ ਅਸੀਂ ਕਹਿੰਦੇ ਆ ਵੀ ਕੇਜਰੀਵਾਲ ਨੂੰ ਜਦੋਂ ਉਹਨੇ ਐਫੀਡੇਵਿਟ ਲਿਖਿਆ ਸੀ ਵੀ ਮੈਨੂੰ ਤਾਂ ਨਾ ਸਿਕਿਉਰਿਟੀ ਦੀ ਲੋੜ ਨਾ ਮੈਨੂੰ ਕੋਠੀਆਂ ਦੀ ਲੋੜ ਆ ਨਾ ਬੰਗਲੇ ਦੀ ਲੋੜ ਆ ਨਾ ਮੈਨੂੰ ਸਿਕਿਉਰਿਟੀ ਗੱਡੀਆਂ ਦੀ ਲੋੜ ਆ ਨਾ ਰੈੱਡ ਲਾਈਟ ਹੁਣ ਕਿਉਂ ਮਿਉਂ ਮਿਉਂ ਕਰੀ ਜਾਂਦਾ ਏ ਕਿਉਂ ਐਵੇਂ ਰੋਈ ਜਾਂਦਾ ਏ ਲੇਕਿਨ ਸਰ ਪਰਵੇਸ਼ ਸਾਹਿਬ ਸਿੰਘ ਵਰਮਾ ਜੋ ਨੈਦਿਲੀ ਸੇ ਭਾਜਪਾ ਕੇ ਉਮੀਦਵਾਰ ਨਾ ਉਹਨਾਂ ਨੇ ਕਹਾ ਹੈ ਕਿ 25 ਜਬ 26 ਜਨਵਰੀ ਨੈਦਿਲੀ ਕਹੈ ਐਸੇ ਮੇ ਪੰਜਾਬ ਨੰਬਰ ਕੀ ਗੱਡੀਆਂ ਜੋ ਹੈ ਨੈਦਿਲੀ ਮੇ ਘੁੰਮ ਰਹੀਆਂ ਹੈ ਮਾਹੌਲ ਬਿਲਕੁਲ ਗਲ ਬਿਲਕੁਲ ਗਲ ਬਿਲਕੁਲ ਉਹਨਾਂ ਨੇ ਨਹੀਂ ਕਿਹਾ ਪੰਜਾਬ ਦਾ ਨਾ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਉਹ ਗੁੰਡੇ ਭੇਜੇ ਹੋਏ ਆ ਜਿਹੜੇ ਉਹਨਾਂ ਨੇ ਆ ਉਹਨਾਂ ਨੇ ਉਹ ਗੱਲ ਕੀਤੀ ਆ ਇੱਕ ਵਾਰ ਨਹੀਂ 10 ਵਾਰ ਉਹਨਾਂ ਦੀ ਸਪੀਚ ਸੁਣਾ ਦਿਓ ਸੁਣਾਇਓ ਜ਼ਰੂਰੇ ਤੋਂ ਪਹਿਲਾਂ ਉਹਨਾਂ ਨੇ ਸਿਰਫ ਇਹ ਕਹਿ ਵੀ ਜੋ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਗੁੰਡੇ ਆਏ ਹੋਏ ਨੇ ਕਿਉਂਕਿ ਉਹਨਾਂ ਦੀ ਉੱਥੇ ਸਰਕਾਰ ਆ ਇੱਕ ਗੱਲ ਮੇਰੀ ਹੋਰ ਸੁਣੋ ਜੇ ਇਹਨਾਂ ਨੂੰ ਇਹ ਇੰਨਾ ਹੀ ਫਿਕਰ ਆ ਇਹਨਾਂ ਨੂੰ ਇਲੈਕਸ਼ਨਾਂ 'ਚ ਕੀ ਹੋਇਆ ਪਟਿਆਲੇ ਚ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ ਕਿਹਦੀਆਂ ਪੱਗਾਂ ਰੋਲੀਆਂ ਕਿਹੜੀ ਧੀ ਪੈਨ ਉੱਥੇ ਕਿਸ ਤਰੀਕੇ ਨਾਲ ਟੀਚਰ ਜਿਹੜੇ ਨੌਕਰੀ ਮੰਗਣਾ ਕਿਵੇਂ ਕੁੱਟੇ ਨੇ ਉਹ ਇਸ ਕਰਕੇ ਐਵੇਂ ਹੀ ਗੱਲਾਂ ਮਾਰਦੇ ਔਰੇ ਆ ਕੇ ਬਿਲਕੁਲ ਰੋਂਡੀ ਪਿੱਟ ਰਹੇ ਆ ਇਸ ਵੇਲੇ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਦਿਖ ਰਿਹਾ ਮੈਂ ਪੰਜਾਬੀਆਂ ਨੂੰ ਹੋਰ ਕਹਿਣਾ ਚਾਹੁੰਦਾ ਤੁਸੀਂ ਬਾਹਲਾ ਕੇਜਰੀ ਵਾਲ ਕੇਜਰੀ ਵਾਲ ਨਾ ਕਰੋ ਇੱਥੇ ਦਾ ਦਾ ਕੰਮ ਹੋ ਜਾਣਾ ਇਹਨੇ ਤੁਹਾਡੇ ਵੱਲੋਂ ਹੀ ਆਉਣਾ ਇਸ ਕਰਕੇ ਮਾਨ ਸਾਹਿਬ ਆਪਣੀ ਕੁਰਸੀ ਵੀ ਬਚਾਓ ਉਧਰ ਨੂੰ ਵੀ ਕੰਮ ਹੋਣ ਲੱਗਿਆ ਹੈ ਅੱਛਾ ਇੱਕ ਸਵਾਲ ਹੋ ਰਿਹਾ ਹੈ ਕਿ ਜਿਸ ਤਰੀਕੇ ਸੇ 26 ਜਨਵਰੀ ਪਰ ਜਾ ਕੇ ਨਿਕਲ ਰਹੀ ਹੈ ਆਪ ਵੀ ਪਰਿਵਾਰ ਕੇ ਸਾਥ ਗਏ ਹੈ ਕੀ ਕਹੋਗਾ ਇਸ ਬਈ ਦੇਖੋ ਬੜੀ ਛੂਸੀ ਚਾਦ ਹੀ ਗੱਲ ਹੈ ਕਿਉਂਕਿ ਬਹੁਤ ਡਰਾਮਾ ਭਗਵੰਤ ਮਾਨ ਤੇ ਕੇਜਰੀਵਾਲ ਨੇ ਪਿਛਲੀ ਵਾਰ ਕੀਤਾ ਸੀ ਉਹ ਜਦੋਂ ਕਿਉਂਕਿ ਹਰ ਬਰ ਤੀਜੀ ਤੀਜੀ ਸਾਲ ਹਰ ਸਟੇਟ ਦੀ ਵਾਰੀ ਆਉਂਦੀ ਆ ਇਹਨਾਂ ਨੂੰ ਇਹ ਗੱਲ ਸਭ ਪਤਾ ਸੀ ਤੇ ਉਹ ਚਾਕੀ ਉਦੋਂ ਇਹਨਾਂ ਨੇ ਪੰਜਾਬ ਨੂੰ ਪੰਜਾਬੀਆਂ ਨੂੰ ਜਾਣ ਕੇ ਉਹਨਾਂ ਨੂੰ ਹਿੱਟ ਕਰਨ ਲਈ ਉਹਨਾਂ ਨੂੰ ਦੇਸ਼ ਨਾਲ ਤੋੜਨ ਲਈ ਉਹ ਕੁਝ ਬੋਲਿਆ ਉਹ ਕੁਝ ਕਿਹਾ ਉਹਦੀ ਚਾਕੀ ਸਾਰੇ ਪੰਜਾਬ ਹਰ ਜ਼ਿਲੇ ਜ਼ਿਲੇ ਚ ਕੱਢੀ ਐਮਐਲਏ ਲੈ ਕੇ ਕੁੱਡੇ ਕਿਉਂ ਕਿਉਂਕਿ ਉਦੋਂ ਇੱਕ ਸਾਜ਼ਿਸ਼ ਦਾ ਹਿੱਸਾ ਬਣੇ ਹੋਏ ਸੀ ਉਦੋਂ ਇਹਨਾਂ ਨੂੰ ਬੜਾ ਚੰਗਾ ਲੱਗ ਰਿਹਾ ਸੀ ਪੰਜਾਬ ਨੂੰ ਅਸੀਂ ਦੇਸ਼ ਤੋਂ ਅਲੱਗ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰ ਰਹੇ ਆਂ ਪੰਜਾਬੀਆਂ ਨੂੰ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਦਿੱਲੀ ਦੇ ਖਿਲਾਫ ਦੇਸ਼ ਦੇ ਖਿਲਾਫ ਉਦੋਂ ਇਹ ਕਰ ਰਹੇ ਸੀ ਅੱਜ ਜਦੋਂ ਆ ਸ਼ਾਨ ਨਾਲ ਆ ਚਾਕੀ ਜਦੋਂ ਕੱਲ ਫੁੱਲ ਦੇ ਰੇ ਹਸਲ ਹੁੰਦੀ ਆ ਜਦੋਂ ਪੰਜਾਬ ਦੀ ਝਾਕੀ ਮੈਂ ਤੇ ਮੇਰਾ ਸਾਰਾ ਪਰਿਵਾਰ ਅਸੀਂ ਦੇਖਣ ਗਏ ਤੇ ਨਾਲ ਤਸਵੀਰਾਂ ਖਚਾਈਆਂ ਫੋਟੋਆਂ ਖਚਵਾਈਆਂ ਖੁਸ਼ੀ ਹੋਈ ਵੀ ਅੱਜ ਪਰ ਭਗਵੰਤ ਮਾਨ ਸਾਹਿਬ ਉਰੇ ਹੋ ਹਫ਼ਤੇ ਦੇ ਥੋੜੇ ਮੰਤਰੀ ਵੀ ਉਰੇ ਆ ਐਮਐਲਏ ਵੀ ਉਰੇ ਆ ਗਲੀ ਗਲੀ ਤਾਂ ਫਿਰਨੇ ਹੋ ਉੱਥੇ ਦੇਖ ਰਹੇ ਹਾਂ ਵੀ ਕੇਜਰੀਵਾਲ ਨੇ ਕੀ ਗੰਦ ਪਾਇਆ ਨਾਲ ਇਹ ਚੰਗੀ ਗੱਲ ਹੈ ਕਿ ਐਮਐਲਏ ਉਰੇ ਫਿਰਕੇ ਸਾਰੇ ਦੇਖ ਲੈਣਗੇ ਆਮ ਆਦਮੀ ਦੇ ਵਰਕਰ ਦੇਖ ਲੈਣਗੇ ਵੀ ਗਲੀ ਗਲੀ ਕੀ ਕੇਜਰੀਵਾਲ ਨੇ ਰੰਗ ਲਾਏ ਹੋਏ ਉਹ ਜ਼ਰੂਰ ਪਤਾ ਲੱਗ ਜਾਣਗੇ ਉਰੇ ਚਲੋ ਪਰ ਮੁੱਖ ਮੰਤਰੀ ਸਾਹਿਬ ਕੇਜਰੀ ਵਾਲੀ ਸਕਿਉਰਿਟੀ ਦਾ ਫਿਕਰ ਆ ਉਹ ਤਾਂ ਜਾਨ ਨਿਕਲੀ ਜਾਂਦੀ ਆ ਚਲੋ ਹੋਣਾ ਵੀ ਚਾਹੀਦਾ ਦੂਜੀ ਗੱਲ ਉਹਨਾਂ ਦੇ ਮੰਤਰੀ ਅੱਜ ਕਿਉਂ ਨਾ ਆ ਕੇ ਤਸਵੀਰ ਖਚਾਈ ਭਗਵੰਤ ਮਾਨ ਸਾਹਿਬ ਅੱਜ ਸਾਰੇ ਪੰਜਾਬ ਨੂੰ ਕਿਉਂ ਵਧਾਈ ਨਾ ਦਿੱਤੀ ਮੈਂ ਵਧਾਈ ਦਿੰਦਾ ਹਾਂ ਸਾਰੇ ਪੰਜਾਬ ਨੂੰ ਵੀ ਪੰਜਾਬ ਦੀ ਝਾਕੀ 26 ਜਨਵਰੀ ਨੂੰ ਅੱਜ ਸਾਰੀ ਦੁਨੀਆ 'ਚ ਦੇਖੀ ਜਾਊਗੀ ਮਾਣ ਤੇ ਸ਼ਾਨ ਸਾਡਾ ਸੱਭਿਆਚਾਰ ਕਿਤੇ ਸਾਡੇ ਮਤਲਬ ਫਲਕਾਰੀ ਦਿਖਾਈ ਗਈ ਹੈ ਕਿਤੇ ਸਾਡਾ ਜਿਹੜੇ ਸਾਡੇ ਭਗਤ ਨੇ ਉਹ ਦਿਖਾਏ ਗਏ ਆ ਕਿਤੇ ਸਾਡੀ ਬਾਣੀ ਦੀ ਗੱਲ ਕੀਤੀ ਗਈ ਹੈ ਕਿਤੇ ਸਾਡੇ ਲੋਕ ਨਾਚ ਸਾਡੇ ਉਹ ਬੋਲ ਨੇ ਜਿਹੜੇ ਉਹ ਦਿਖਾਏ ਜਾ ਰਹੇ ਆ ਪਰ ਅੱਜ ਨਾ ਭਗਵੰਤ ਮਾਨ ਕੋਲ ਟਾਈਮ ਆ ਨਾ ਉਹਨਾਂ ਦੇ ਕਿਸੇ ਪਰਿਵਾਰ ਕੋਲ ਨਾ ਕਿਸੇ ਐਮਐਲਏ ਕੋਲ ਅੱਜ ਕਿਉਂ ਨਹੀਂ ਸਾਰੇ ਦੇਸ਼ 'ਚ ਇਹ ਚਾਕੀ ਘਮਾਉਣ ਸਾਰੇ ਪੰਜਾਬ 'ਚ ਕੱਲੇ-ਕੱਲੀ ਜਗ੍ਹਾ ਬਣਾ ਕੇ ਘਮਾਉਣੀ ਚਾਹੀਦੀ ਆ ਵੀ ਭਾਈ ਆਹ ਚਾਕੀ ਆਈ ਆ ਜਿਹੜੀ ਸਾਡੀ ਸ਼ਿੰਗਾਰ ਬਣੀ ਆ ਅਜ ਦੇਸ਼ ਦਾ ਪਰ ਅੱਜ ਦੇਸ਼ ਜੋੜਨ ਦੀ ਗੱਲ ਹੋ ਜੂਗੀ ਨਾ ਅੱਜ ਪੰਜਾਬੀਆਂ ਨੂੰ ਪੰਜਾਬ ਨੂੰ ਦੇਸ਼ ਦੇ ਨਾਲ ਜੋੜਨ ਦੀ ਗੱਲ ਹੋ ਜਾਏਗੀ ਉਹ ਤਾਂ ਕਰਨੀ ਹੀ ਨਹੀਂ अच्छा मेरा एक आखिरी सवाल ये है कि जिस तरीके से महाराष्ट्र के अंदर रेल हादसा हुआ है जांच की जा रही है क्या निकल के सामने आ रहा है नहीं वो मुडलीय रिपोर्टा तो पता लगया है कि कुछ लोग ओथे बीड़ी सिगरेट जड़ी आ वो कुछ एक ग्रुप सी वो ओथे दोपहर तो ही जड़े विच पैसेंजर सी उन्होंने ये गल दसी आ भई बड़ी बार अस ही रोका भी उनो पर वो नहीं हटे ते वो जदों ਉਹ ਬੀੜੀ ਸਿਗਰਟ ਜਿਹੜੀ ਉੱਥੇ ਪੀ ਰਹੇ ਸੀ ਉਹਦੇ ਧੂਏ ਦੇ ਨਾਲ ਜੋ ਹਜੇ ਹਜੇ ਮੈਂ ਐਮੀ ਕਮਾ ਵੀ ਇਹ ਪੂਰੀ ਇਨਕੁਆਇਰੀ ਤੱਕ ਕਿਉਂਕਿ ਹੋ ਰਹੀ ਆ ਪਰ ਜੋ ਉਹਦੇ ਬਿਆਨ ਸੀ ਵੀ ਉਹਦੇ ਨਾਲ ਕਿਤੇ ਨਾ ਕਿਤੇ ਸੈਂਸਰ ਦੇ ਵਿੱਚ ਵੀ ਉਹ ਧੂਆਂ ਗਿਆ ਤੇ ਜਿਹੜੀ ਨਾਲ ਟ੍ਰੇਨ ਰੁਕੀ ਤੇ ਉਹੀ ਬੰਦਿਆਂ ਨੇ ਮੁੜ ਕੇ ਕਿਉਂਕਿ ਉਹਨਾਂ ਨੂੰ ਇਹ ਸੀ ਵੀ ਅਸੀਂ ਗਲਤ ਕੰਮ ਕਰ ਰਹੇ ਆ ਅਸੀਂ ਇਹ ਬੀੜੀ ਸਿਗਰਟ ਜਿਹੜੀ ਆ ਜਲਾ ਕੇ ਤਾਂ ਇਹ ਟ੍ਰੇਨ ਰੁਕੀ ਆ ਉਹ ਲੋਕਾਂ ਨੇ ਸ਼ਾਲਾ ਮਾਰੀਆਂ ਜਦੋਂ ਉਹਨਾਂ ਨੇ ਪਹਿਲਾਂ ਸ਼ਾਲਾ ਮਾਰੀਆਂ ਵੀ ਅਸੀਂ ਇਹ ਕ੍ਰਾਈਮ ਕੀਤਾ ਗਲਤੀ ਕੀਤੀ ਆ ਉਹਦੇ ਪਿੱਛੇ ਕੁਝ ਹੋਰ ਲੋਕ ਦੇਖ ਕੇ ਉਹ ਟ੍ਰੇਨ ਤੋਂ ਉੱਤਰ ਕੇ ਛਾਲਾ ਮਾਰ ਗਏ ਹਜੇ ਜਿਹੜਾ ਪਹਿਲਾ ਜਿਹੜੀ ਗੱਲ ਆਈ ਹੈ ਸਾਹਮਣੇ ਜੋ ਵਿੱਚ ਪੈਸੇਂਜਰ ਸੀ ਉਹਨਾਂ ਨੇ ਜੋ ਰਿਕਾਰਡਿੰਗ ਉਹਨਾਂ ਦੀਆਂ ਆਈਆਂ ਏ ਉਹ ਇਹ ਚੀਜ਼ ਆਈ ਹੈ ਪਰ ਬਾਕੀ ਜਿਹੜੀ ਹੋਰ ਕੀ ਗੱਲਾਂ ਨੇ ਉਹ ਇਨਕੁਆਇਰੀ ਦੇ ਵਿੱਚ ਆਏਗਾ ਪਰ ਇਹਦੇ ਵਿੱਚ ਜਿਹੜੀ ਗੱਲ ਦੋ ਟ੍ਰੇਨਾਂ ਲਿੰਗ ਰੀਆਂ ਸੀ ਕੋਈ ਮੈਂ ਇਹ ਸਫਾਈ ਦੇਣ ਵਾਲੀ ਗੱਲ ਨਹੀਂ ਕਰਦਾ ਪਰ ਇਹਦੇ ਵਿੱਚ ਕੋਈ ਰੇਲਵੇ ਦੀ ਜਾਂ ਹੋਰ ਕੋਈ ਉਹਦੇ ਵਿੱਚ ਇਹਦੇ ਵਿੱਚ ਕੋਈ ਕਮੀ ਨਹੀਂ ਲੱਗ ਰਹੀ ਲੱਗ ਇਹ ਰਿਹਾ ਵੀ ਆਪਸ ਵਿੱਚ ਹੀ ਕੋਈ ਪੈਸੇਂਜਰ ਸੀ ਜਿਹੜਾ ਉਹਨਾਂ ਨੇ ਹੀ ਬਸ ਇਹ ਗਲਤੀ ਜਿਹੜੀ ਕੀਤੀ ਹੈ ਜਿਹਦੇ ਕਰਕੇ ਨੁਕਸਾਨ ਬੜਾ ਵੱਡਾ ਦੁੱਖਾ ਜਿਨ੍ਹਾਂ ਦੀ ਡੈਥ ਹੋ ਗਈ ਉਹਨਾਂ ਨੇ ਤਾਂ ਉਣਾ ਨਹੀਂ ਨਾ ਮੁੜ ਕੇ ਇਹੀ ਬਾਰ-ਬਾਰ ਆਪਾਂ ਇਹੀ ਸਿਖਾਉਨੇ ਆ ਬਾਰ-ਬਾਰ ਇਹੀ ਦੱਸਦੇ ਆ ਹਰ ਜਗ੍ਹਾ ਲਿਖਿਆ ਹੁੰਦਾ ਵੀ ਬੀੜੀ ਸਿਗਰਟ ਨਹੀਂ ਪੀਣੀ ਨਹੀਂ ਪੀਣੀ ਨਹੀਂ ਪੀਣੀ ਪਰ ਉਹ ਜਦੋਂ ਆਪਾਂ ਇਹੋ ਜਿਹੇ ਚੀਜ਼ਾਂ ਕਰਦੇ ਆ ਤਾਂ ਫਿਰ ਆਪਣੀ ਜਾਨ ਖਤਰੇ 'ਚ ਪਾਉਨੇ ਆ ਉਹ ਹੋ ਗਿਆ ਕ